ਹਾਲ ਹੀ ਦੇ ਵਿੱਚ ਭਾਰਤ ਅਤੇ ਫਰਾਂਸ ਦਰਮਿਆਨ ਇੱਕ ਸੌਦਾ ਹੋਇਆ ਹੈ, ਜਿਸ ਵਿੱਚ ਭਾਰਤ ਫਰਾਂਸ ਕੋਲੋਂ ਛੱਬੀ ਰਾਫੇਲ ਐਮ ਲੜਾਕੂ ਜਹਾਜ਼ ਖਰੀਦੇਗਾ। ਚੌਂਹਠ ਹਜ਼ਾਰ ਦੀ ਲਾਗਤ ਵਾਲੇ ਸਮਝੌਤੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੇਠ ਆਉਂਦੀ ਸੁਰੱਖਿਆ ਕੈਬਨਿਟ ਕਮੇਟੀ ਨੇ ਅੱਠ ਅਪ੍ਰੈਲ ਨੂੰ ਪ੍ਰਵਾਨਗੀ ਦੇ ਦਿੱਤੀ ਸੀ। ਇਹ ਰਾਫੇਲ ਐਮ ਜਹਾਜ਼ ਦੋ ਹਜ਼ਾਰ ਉਨੱਤੀ ਤੱਕ ਭਾਰਤ ਆਉਣਗੇ ਤੇ ਆਈਐਨਐਸ ਵਿਕਰਾਂਤ ਤੇ ਮਿਗ ਉਨੱਤੀ ਦੀ ਜਗ੍ਹਾ ਤੇ ਤਾਇਨਾਤ ਕੀਤੇ ਜਾਣਗੇ। ਮਿਗ ਉਨੱਤੀ ਦੇ ਹੁੰਦਿਆਂ ਭਾਰਤੀ ਜਲ ਸੈਨਾ ਨੂੰ ਰਾਫੇਲ ਐਮ ਦੀ ਕੀ ਜ਼ਰੂਰਤ ਹੈ? ਵਿਕਰਾਂਤ ਦੀ ਐਵੀਏਸ਼ਨ ਫੈਸਿਲਿਟੀ ਕੰਪਲੈਕਸ ਨੇ ਦੱਸਿਆ ਹੈ ਕਿ ਮਿਗ ਉਨੱਤੀ ਕਰਕੇ ਉਹਨਾਂ ਨੂੰ ਕ੍ਰੈਸ਼ਿੰਗ ਅਤੇ ਹੋਰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਕਰਕੇ ਭਾਰਤੀ ਜਲ ਸੈਨਾ ਨੇ ਮਿਗ ਉਨੱਤੀ ਦੀ ਥਾਂ ਤੇ ਕੋਈ ਹੋਰ ਜਹਾਜ਼ ਲਿਆਉਣ ਦਾ ਫੈਸਲਾ ਕੀਤਾ। ਮਿਗ ਉਨੱਤੀ ਦੀ ਥਾਂ ਤੇ ਦੋ ਵਿਕਲਪ ਸਨ, ਪਹਿਲਾ ਫਰਾਂਸ ਦਾ ਰਾਫੇਲ ਐਮ ਜਾਂ ਦੂਸਰਾ ਅਮਰੀਕਾ ਦਾ ਐਫ ਅਠਾਰਾਂ ਸੁਪਰ ਹਾਰਨੈਟ। ਗੋਆ ਦੇ ਵਿੱਚ ਕੁਝ ਟੈਸਟਾਂ ਤੋਂ ਬਾਅਦ ਨੇਵੀ ਨੇ ਇਹ ਫੈਸਲਾ ਲਿਆ ਕਿ ਰਾਫੇਲ ਐਮ ਜ਼ਿਆਦਾ ਬਿਹਤਰ ਹੈ ਅਤੇ ਇਸ ਨਾਲ ਹੀ ਅੱਗੇ ਵਧਿਆ ਜਾਵੇ ਤੇ ਇਸ ਦੇ ਨਾਲ ਰਾਫੇਲ ਐਮ ਮੌਜੂਦਾ ਆਈਐਨਐਸ ਵਿਕਰਾਂਤ ਦੀ ਫਲੀਟ ਦੇ ਮੁਤਾਬਕ ਬਣਿਆ ਹੈ। ਭਾਰਤ ਕੋਲ ਕੁੱਲ ਕਿੰਨੇ ਰਾਫੇਲ ਜੈਟ ਮੌਜੂਦ ਨੇ? ਭਾਰਤੀ ਵਾਯੂ ਸੈਨਾ ਕੋਲ ਛੱਤੀ ਰਾਫੇਲ ਜੈਟ ਮੌਜੂਦ ਨੇ, ਪਰ ਇਹ ਜੈਟ ਨਵੇਂ ਰਾਫੇਲ ਐਮ ਜੈਟ ਨਾਲੋਂ ਅਲੱਗ ਨੇ। ਭਾਰਤ ਕੋਲ ਵਾਯੂ ਸੈਨਾ ਲਈ ਰਾਫੇਲ ਜੈਟ ਹੈ, ਪਰ ਨਵੇਂ ਰਾਫੇਲ ਐਮ ਜੈਟ ਭਾਰਤ ਦੀ ਜਲ ਸੈਨਾ ਲਈ ਹਨ। ਇਹ ਲੜਾਕੂ ਜਹਾਜ਼ ਖਾਸ ਤੌਰ ਤੇ ਨੇਵੀ ਲਈ ਤਿਆਰ ਕੀਤੇ ਜਾਂਦੇ ਨੇ, ਜਿਸ ਨਾਲ ਇਹ ਸਮੁੰਦਰੀ ਜਹਾਜ਼ ਤੇ ਲੈਂਡ ਅਤੇ ਟੇਕ ਆਫ ਕਰ ਸਕਣ। ਇਸ ਦੇ ਨਾਲ ਭਾਰਤ ਨੇ ਫਰਾਂਸ ਤੋਂ ਛੱਬੀ ਰਾਫੇਲ ਐਮ ਜੈਟ ਖਰੀਦਣ ਦਾ ਫੈਸਲਾ ਲਿਆ ਹੈ, ਜਿਸ ਵਿੱਚੋਂ ਬਾਈ ਸਿੰਗਲ ਸੀਟਡ ਜੈਟ ਨੇ ਤੇ ਚਾਰ ਟਵਿਨ ਸੀਟਡ ਜੈਟ ਨੇ। ਫਰਾਂਸ ਤੋਂ ਬਾਅਦ ਭਾਰਤ ਹੀ ਐਸਾ ਇਕਲੌਤਾ ਦੇਸ਼ ਹੈ ਜਿਸ ਕੋਲ ਰਾਫੇਲ ਐਮ ਜੈਟ ਹੋਏਗਾ, ਜਿਸ ਨਾਲ ਭਾਰਤ ਦੀ ਸਮੁੰਦਰੀ ਹਮਲੇ ਦੀ ਸਮਰੱਥਾ ਵੀ ਵਧੇਗੀ।